ਵਿਸਾਖੀ ਮੌਕੇ ਅਨੰਦਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਉੱਤੇ ਦਰਸ਼ਨਾਂ ਦੇ ਲਈ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਪਹੁੰਚਦੇ ਹਨ। ਉੱਥੇ ਹੀ ਅੱਜ ਹਾਜੀਪੁਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਮੋਟਰਸਾਈਕਲ ਨੂੰ ਅਚਾਨਕ ਅੱਗ ਲੱਗਣ ਕਾਰਨ ਮੋਟਰਸਾਈਕਲ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਜਦਕਿ ਮੋਟਰਸਾਈਕਲ ਸਵਾਰ ਬਾਲ-ਬਾਲ ਬਚ ਗਏ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੁਆਰਾ ਅੱਗ ਤੇ ਕਾਬੂ ਪਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਨੌਜਵਾਨ ਨੰਗਲ ਤੋਂ ਅਨੰਦਪੁਰ ਸਾਹਿਬ ਵੱਲ ਜਾ ਰਹੇ ਸਨ ਅਤੇ ਨੌਜਵਾਨਾਂ ਨੇ ਆਪਣਾ ਮੋਟਰਸਾਈਕਲ ਸੜਕ ਦੇ ਕਿਨਾਰੇ ਖੜ੍ਹਾ ਕਰ ਦਿੱਤਾ ਤੇ ਅਚਾਨਕ ਮੋਟਰਸਾਈਕਲ ਨੂੰ ਅੱਗ ਲੱਗ ਗਈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਮਗਰ ਮੋਟਰਸਾਈਕਲ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਿਆ।
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭਾਈ ਸ਼ਿਵ ਕੁਮਾਰ ਹੈ ਜੀ।
ਸ਼ਿਵ ਕੁਮਾਰ ਜੀ, ਕਿੱਥੇ ਰਹਿੰਦੇ ਹੋ?
ਪਿੰਡ ਹਾਜੀਪੁਰ ਭਾਜੀ।
ਤੇ ਅੱਜ ਮੱਥਾ ਟੇਕਣ ਆਏ ਬਾਬਾ ਉਦੋਂ ਦੱਸਿਆ ਜਾ ਰਿਹਾ ਤੁਹਾਡੇ ਮੋਟਰਸਾਈਕਲ ਨੂੰ ਅੱਗ ਲੱਗੀ, ਇਹਦੇ ਬਾਰੇ ਦੇ ਦਿਓ ਜਾਣਕਾਰੀ, ਕੀ ਹੋਇਆ?
ਭਾਈ ਬਸ ਅਸੀਂ ਹੁਣੀ ਮੱਥਾ ਟੇਕਣ ਆਏ ਸੀਗੇ ਦਸ ਮਿੰਟ ਪਹਿਲਾਂ।
ਹੂੰ।
ਜਿੱਦਾਂ ਕਿ ਆ ਕੇ ਮੋਟਰਸਾਈਕਲ ਖੜਾ ਕੀਤਾ ਜੀ, ਪੰਜਾਹ ਕੁ ਮੀਟਰ ਵੀ ਨਹੀਂ ਅੱਗੇ ਤੁਰ ਕੇ ਗਏ, ਜਾਨੂੰ ਅੱਗ ਪੈ ਗਈ ਜੀ ਖੜੇ ਨੂੰ ਹੀ।
ਹੂੰ, ਕਿਹੜਾ ਮੋਟਰਸਾਈਕਲ ਹੈ?
ਮੋਟਰਸਾਈਕਲ ਹੈਗਾ ਵਿਕਰਾਂਤ ਜੀ।
ਕਿਹੜਾ?
ਵਿਕਰਾਂਤ, ਵਿਕਰਾਂਤ।
ਵਿਕਰਾਂਤ ਮੋਟਰਸਾਈਕਲ, ਕਿੰਨਾ ਨੰਬਰ ਹੈ ਇਹਦਾ ਵਗੈਰਾ?
ਇਹਦਾ ਨੰਬਰ ਹੈਗਾ ਜੀ ਜ਼ੀਰੋ ਇੱਕ ਛੇ ਛੇ ਪੀ ਬੀ ਬਾਰਾਂ ਜ਼ੀਰੋ ਇੱਕ ਛੇ ਛੇ।
ਮਤਲਬ ਕਿਸੇ ਵੱਲੋਂ ਅੱਗ ਲਾਈ ਨਹੀਂ ਗਈ, ਤੁਹਾਡੇ ਦੇਖਦੇ ਦੇਖਦੇ ਆਟੋਮੈਟਿਕਲੀ ਸਪਾਰਕ ਹੋਈ ਹੈ ਤੇ ਕੋਈ ਨੁਕਸਾਨ ਵਗੈਰਾ ਤਾਂ ਨਹੀਂ?
ਹਾਂਜੀ ਹਾਂਜੀ, ਆਟੋਮੈਟਿਕ ਹੀ ਅੱਗ ਲੱਗ ਗਈ। ਹਾਂਜੀ ਹਾਂਜੀ,
ਬਚਾਅ, ਜਾਨੀ ਨੂੰ ਜਾਨੀ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ। ਹਾਂਜੀ।
ਵਿਸਾਖੀ ਮੌਕੇ ਅਨੰਦਪੁਰ ਸਾਹਿਬ ਅਤੇ ਹੋਰ ਧਾਰਮਿਕ ਸਥਾਨਾਂ ਦੇ ਉੱਤੇ ਦਰਸ਼ਨਾਂ ਦੇ ਲਈ ਸ਼ਰਧਾਲੂ ਦੇਸ਼ ਵਿਦੇਸ਼ ਤੋਂ ਪਹੁੰਚਦੇ ਹਨ। ਉੱਥੇ ਹੀ ਅੱਜ ਹਾਜੀਪੁਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਮੋਟਰਸਾਈਕਲ ਨੂੰ ਅਚਾਨਕ ਅੱਗ ਲੱਗਣ ਕਾਰਨ ਮੋਟਰਸਾਈਕਲ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ, ਜਦਕਿ ਮੋਟਰਸਾਈਕਲ ਸਵਾਰ ਬਾਲ-ਬਾਲ ਬਚ ਗਏ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੁਆਰਾ ਅੱਗ ਤੇ ਕਾਬੂ ਪਾਇਆ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਨੌਜਵਾਨ ਨੰਗਲ ਤੋਂ ਅਨੰਦਪੁਰ ਸਾਹਿਬ ਵੱਲ ਜਾ ਰਹੇ ਸਨ ਅਤੇ ਨੌਜਵਾਨਾਂ ਨੇ ਆਪਣਾ ਮੋਟਰਸਾਈਕਲ ਸੜਕ ਦੇ ਕਿਨਾਰੇ ਖੜ੍ਹਾ ਕਰ ਦਿੱਤਾ ਤੇ ਅਚਾਨਕ ਮੋਟਰਸਾਈਕਲ ਨੂੰ ਅੱਗ ਲੱਗ ਗਈ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਅਤੇ ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ, ਮਗਰ ਮੋਟਰਸਾਈਕਲ ਬੁਰੀ ਤਰ੍ਹਾਂ ਨਾਲ ਸੜ ਕੇ ਸੁਆਹ ਹੋ ਗਿਆ।
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਭਾਈ ਸ਼ਿਵ ਕੁਮਾਰ ਹੈ ਜੀ।
ਸ਼ਿਵ ਕੁਮਾਰ ਜੀ, ਕਿੱਥੇ ਰਹਿੰਦੇ ਹੋ?
ਪਿੰਡ ਹਾਜੀਪੁਰ ਭਾਜੀ।
ਤੇ ਅੱਜ ਮੱਥਾ ਟੇਕਣ ਆਏ ਬਾਬਾ ਉਦੋਂ ਦੱਸਿਆ ਜਾ ਰਿਹਾ ਤੁਹਾਡੇ ਮੋਟਰਸਾਈਕਲ ਨੂੰ ਅੱਗ ਲੱਗੀ, ਇਹਦੇ ਬਾਰੇ ਦੇ ਦਿਓ ਜਾਣਕਾਰੀ, ਕੀ ਹੋਇਆ?
ਭਾਈ ਬਸ ਅਸੀਂ ਹੁਣੀ ਮੱਥਾ ਟੇਕਣ ਆਏ ਸੀਗੇ ਦਸ ਮਿੰਟ ਪਹਿਲਾਂ।
ਹੂੰ।
ਜਿੱਦਾਂ ਕਿ ਆ ਕੇ ਮੋਟਰਸਾਈਕਲ ਖੜਾ ਕੀਤਾ ਜੀ, ਪੰਜਾਹ ਕੁ ਮੀਟਰ ਵੀ ਨਹੀਂ ਅੱਗੇ ਤੁਰ ਕੇ ਗਏ, ਜਾਨੂੰ ਅੱਗ ਪੈ ਗਈ ਜੀ ਖੜੇ ਨੂੰ ਹੀ।
ਹੂੰ, ਕਿਹੜਾ ਮੋਟਰਸਾਈਕਲ ਹੈ?
ਮੋਟਰਸਾਈਕਲ ਹੈਗਾ ਵਿਕਰਾਂਤ ਜੀ।
ਕਿਹੜਾ?
ਵਿਕਰਾਂਤ, ਵਿਕਰਾਂਤ।
ਵਿਕਰਾਂਤ ਮੋਟਰਸਾਈਕਲ, ਕਿੰਨਾ ਨੰਬਰ ਹੈ ਇਹਦਾ ਵਗੈਰਾ?
ਇਹਦਾ ਨੰਬਰ ਹੈਗਾ ਜੀ ਜ਼ੀਰੋ ਇੱਕ ਛੇ ਛੇ ਪੀ ਬੀ ਬਾਰਾਂ ਜ਼ੀਰੋ ਇੱਕ ਛੇ ਛੇ।
ਮਤਲਬ ਕਿਸੇ ਵੱਲੋਂ ਅੱਗ ਲਾਈ ਨਹੀਂ ਗਈ, ਤੁਹਾਡੇ ਦੇਖਦੇ ਦੇਖਦੇ ਆਟੋਮੈਟਿਕਲੀ ਸਪਾਰਕ ਹੋਈ ਹੈ ਤੇ ਕੋਈ ਨੁਕਸਾਨ ਵਗੈਰਾ ਤਾਂ ਨਹੀਂ?
ਹਾਂਜੀ ਹਾਂਜੀ, ਆਟੋਮੈਟਿਕ ਹੀ ਅੱਗ ਲੱਗ ਗਈ। ਹਾਂਜੀ ਹਾਂਜੀ,
ਬਚਾਅ, ਜਾਨੀ ਨੂੰ ਜਾਨੀ ਬਚਾਅ ਹੋ ਗਿਆ।
ਬਚਾਅ ਹੋ ਗਿਆ ਜੀ ਬਹੁਤ ਜ਼ਿਆਦਾ। ਹਾਂਜੀ।